ਸਰਕਾਰ ਮੁਰਦਾਬਾ ਪੰਜਾਬ ਆਓ ਸੈਸ ਬੰਦ ਕਰੋ ਆਓ ਸੈਸ ਬੰਦ ਕਰੋ ਆਓ ਸੈਸ ਗਊ ਮਾਤਾ ਦਾ ਟੈਕ ਬੰਦ ਕਰੋ ਪੰਜਾਬ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਜਦੋਂ ਕੋਪਟਾ ਤੇ ਜਿਹੜਾ ਚਾਲੂ ਕੀਤਾ ਗਿਆ ਤਾਂ

ਬੈਸਟ ਕਿੰਦਾ ਜਾ ਰਹੀ ਤੁਹਾਡਾ ਵੀਡੀਓ ਹਾਂਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਆ ਰਾਸ਼ਟ ਗੋ ਰਖਸ਼ਾ ਮਹਾਸੰਗ ਤੋਂ ਰਾਸ਼ਟ ਜਖਸ਼ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਦਾ ਜਿਹੜਾ ਇਹ ਮੁੱਦਾ ਬਹਿ ਕਾਉਸਸ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਸਾਰੇ ਲੋਕਾਂ ਕੋਲੋਂ ਪੂਰੀ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜਾ ਕਾਉਸਸ ਲੈ ਰਹੀ ਹੈ ਚਾਹੇ ਉਹ ਰੇਡੀ ਵਾਲਾ ਬੰਦਾ ਵਾ ਚਾਹੇ ਉਹ ਅਮੀਰ ਬੰਦਾ ਵਾ ਹਰ ਬੰਦਾ ਜਿਹੜਾ ਪੰਜਾਬ ਸਰਕਾਰ ਨੂੰ ਕਾਉਂਸਲਸ ਦੇ ਰਿਹਾ ਕਿਉਂ ਦੇ ਰਿਹਾ ਕਿਉਂਕਿ 2016 17 ਦੇ ਵਿੱਚ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲੋਂ ਕਾਉਂਸਲਸ ਲਿੱਤਾ ਜਾਏਗਾ ਉਹਦੇ ਬਦਲੇ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਦਾ ਜਿਹੜਾ ਵਾ ਰੱਖ-ਰਖਾਵ ਕੀਤਾ ਜਾਏਗਾ ਤਾਂ ਕਿ ਲੋਕ ਵੀ ਸੇਫ ਹੋ ਸਕਣ ਤੇ ਗਊਆਂ ਵੀ ਜਿਹੜੀਆਂ ਅਸੀਂ ਗਊ ਮਾਤਾ ਕਹਿੰਦੇ ਆ ਉਹ ਵੀ ਜਿਹੜੀਆਂ ਸੇਫ ਹੋ ਸਕਣ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕੀ ਸਰਕਾਰਾਂ ਆਉਂਦੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਚੀਜ਼ ਦਾ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜਿਵੇਂ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਵਾਂ ਨੇ ਇਸ ਟਾਈਮ ਪੂਰੇ ਪੰਜਾਬ ਦੀਆਂ ਸੜਕਾਂ ਤੇ ਮੌਜੂਦ ਨੇ ਹਰ ਸ਼ਹਿਰ ਦਾ ਵਾਸੀ ਪੰਜਾਬ ਦੇ ਵਿੱਚੋਂ ਜਦੋਂ ਆਪਣੇ ਸ਼ਹਿਰ ਤੋਂ ਬਾਹਰ ਨਿਕਲਦਾ ਹੈ ਉਹਦੇ ਮਨ 'ਚ ਡਰ ਦਾ ਮਾਹੌਲ ਹੁੰਦਾ ਹੈ ਕਿ ਕਿਤੇ ਰਾਤੀ ਉਹ ਆਪਣੇ ਪਰਿਵਾਰ ਨਾਲ ਨਿਕਲੇਗਾ ਤੇ ਕਿਤੇ ਰਾਤੀ ਐਕਸੀਡੈਂਟ ਨਾ ਹੋ ਜਾਏ ਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਤਕਰੀਬਨ 6 ਮਹੀਨੇ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਵੀ ਇੱਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀ ਜੇਦਾ ਆਸ਼ਵਾਸਨ ਸਾਨੂੰ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰਵਾਲ ਜੀ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ ਕਿ ਜਿੰਨਾ ਕਾਊਸਸ ਪੰਜਾਬ ਸਰਕਾਰ ਨੇ ਹੁਣ ਤੱਕ ਇਕੱਠਾ ਕੀਤਾ ਵਾ ਉਹ ਜਨਤਾ ਕੀਤਾ ਜਾਏਗਾ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੋਰ ਗਊਸ਼ਾਲਾ ਨਵੀਆਂ ਖੁੱਲਣਗੀਆਂ ਉਹ ਵੀ ਦੱਸੀਆਂ ਜਾਣਗੀਆਂ ਲੇਕਿਨ ਅੱਜ ਦੇ ਦਿਨ ਤੱਕ ਅਸੀਂ ਦੇਖ ਰਹੇ ਹਾਂ ਕਿ ਹਾਲੇ ਵੀ ਨਾ ਤੇ ਭਗਵੰਤ ਮਾਨ ਨੇ ਉਸ ਚੀਜ਼ ਦਾ ਕੋਈ ਵੀ ਬਿਆਨ ਜਾਰੀ ਕੀਤਾ ਕਿ ਕਿੰਨਾ ਕਾਊਸਸ ਪੰਜਾਬ ਦੀ ਜਨਤਾ ਕੋ ਇਕੱਠਾ ਹੋਇਆ ਵਾ ਤੇ ਕਿੰਨਾ ਜਿਹੜਾ ਵਾ ਰਿਲੀਜ਼ ਕੀਤਾ ਜਾਏਗਾ ਜਾਂ ਕਿੰਨੀ ਇਹ ਗਊਸ਼ਾਲਾ ਜਿਹੜੀਆਂ ਉੱਥੇ ਬਣਾਈਆਂ ਜਾਣਗੀਆਂ ਸੋ ਅੱਜ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਕਿ ਆਪਣੀ ਕੈਬਨ ਦੇ ਵਿੱਚ ਤੁਸੀਂ ਲੋਕਾਂ ਦੇ ਉਹਨਾਂ ਲੋਕਾਂ ਦੇ ਦਰਸ਼ ਕਰੋ ਜਿਹੜੇ ਰੇਡੀਆਂ ਵੀ ਲਾਉਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਉਂਸਲ ਵੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤ ਨਹੀਂ ਹੋਏ ਦੂਸਰੇ ਨੰਬਰ ਤੇ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਅਲਾਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਜਿਹਦੇ ਵਿੱਚ ਅੰਮ੍ਰਿਤਸਰ ਦੇ ਘੁੰਮਰੀਆਂ 700 ਜਿਹੜੀਆਂ ਗਊਆਂ ਉਥੇ ਰੱਖੀਆਂ ਜਾਣੀਆਂ ਸੀ 2 ਸਾਲ ਬੀਤਣ ਦੇ ਬਾਅਦ ਵੀ ਉੱਥੇ ਜਿਹੜੀ ਕੰਸਟ੍ਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਪਿੱਲਰ ਖੜੇ ਕੀਤੇ ਗਏ ਨੇ ਬਹੁਤ ਸ਼ਰਮ ਦੀ ਗੱਲ ਹੈ 9 ਕਰੋੜ ਰੁਪਇਆ ਅੰਮ੍ਰਿਤਸਰ ਸਰਕਾਰ ਪਰਸ਼ੰਦੇ ਅਕਾਊਂਟ ਦੇ ਵਿੱਚ ਹੋਣ ਦੇ ਬਾਵਜੂਦ ਕੋਈ ਵੀ ਕੰਸਟ੍ਰਕਸ਼ਨ ਉੱਥੇ ਨਹੀਂ ਕੀਤੀ ਗਈ ਜਦਕਿ ਵਾਦਾ ਕੀਤਾ ਗਿਆ ਸੀਗਾ ਕਿ 2024 ਦੇ ਵਿੱਚ ਫਰਵਰੀ ਵਿੱਚ ਕਮਿਸ਼ਨਰ ਸਾਹਿਬ ਵੱਲੋਂ ਕਿ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਠੇਕੇਦਾਰ ਆ ਉਹ ਜਿਹੜੀ ਕੰਸਟ੍ਰਕਸ਼ਨ ਪੂਰੀ ਕੀਤੇ ਜੋ ਸੁਣਵਾਈ ਕਿਉਂ ਨਹੀਂ ਹੋ ਰਹੀ ਬੜੇ ਲੰਬੇ ਸਿਰ ਤੋਂ ਸਾਡੀ ਮੰਗ ਚੱਲ ਰਹੀ ਹੈ ਦੇਖੋ ਜੀ ਕੋਈ ਵੀ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਉਹਦੀ ਬਾਤ ਚੁਕਣਾ ਸਾਡਾ ਹਰ ਬੰਦੇ ਦਾ ਜਿਹੜਾ ਫਰਜ਼ ਹੈ ਅਸੀਂ ਇਹਨਾਂ ਨਾਲ ਲੋਕ ਕਾਉਸਸ ਭਰ ਰਹੇ ਨੇ ਸੁਣਵਾਈ ਸਿਰਫ ਔਰ ਸਿਰਫ ਇੱਕ ਕਰਪਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਜਾਈ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਦੇ ਕੀਤੇ ਸੀ ਕਿ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ ਉਹ ਕਰਕੇ ਦੁਕਾਨਗੇ ਤੇ ਜੇ ਕਾਂਗਰਸ ਨੇ ਉਸ ਟਾਈਮ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗਊਂਸ ਨਹੀਂ ਬਣਾਈ ਆਪਣਾ ਗਊਸ਼ਾਲਾ ਨਹੀਂ ਬਣਾਈਆਂ ਤੇ ਇਹਨਾਂ ਨੇ ਵੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗਊਸ਼ਾਲਾ ਕੰਸਟਰਕਟ ਨਹੀਂ ਕੀਤੀਆਂ ਉਸ ਚੀਜ਼ ਦਾ ਅਸੀਂ ਰੋਜ ਪ੍ਰਦਰਸ਼ਨ ਕਰ ਰਹੇ ਹਾਂ ਤੇ ਅੱਜ ਜਿਹੜਾ ਰੋਜ ਪ੍ਰਦਰਸ਼ਨ ਸਿਰਫ ਅੰਮ੍ਰਿਤਸਰ ਦੇ ਵਿੱਚ ਹੋਇਆ ਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰਾਜ ਰੋਜ ਪ੍ਰਦਰਸ਼ਨ ਆਜ ਅਸੀਂ ਭਗਵੰਤ ਮਾਨ ਦਾ ਪੁਤਲਾ ਸਾੜਾਂਗੇ ਤੇ ਅਸੀਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਆਂ ਕਿ ਮਨੀਸ਼ ਅਗਰਵਾਲ ਜੀ ਨੇ ਵੀ ਸਾਨੂੰ ਜਿਹੜਾ ਲਿਖਤੀ ਰੂਪ ਵਿੱਚ ਦੇ ਵੀ ਇੱਕ ਆਸ਼ਵਾਸਨ ਦਿੱਤਾ ਸੀ ਕਿ ਉਹ ਸੀਐਮ ਸਾਹਿਬ ਨਾਲ ਵੀ ਗੱਲ ਕਰਨਗੇ ਉੱਚ ਅਧਿਕਾਰੀਆਂ ਨਾਲ ਗੱਲ ਕਰਨਗੇ ਇਹ ਕਿਹੋ ਜਿਹੀ ਗਊ ਸੇਵਾ ਕਮਿਸ਼ਨ ਹੈ ਇਹ ਕਿਹੋ ਜਿਹੀ ਗਊ ਸੇਵਾ ਕਮਿਸ਼ਨ ਹੈ ਜਿਨੇ ਹਾਲੇ ਤੱਕ ਗਊ ਸੇਵਾ ਦਾ ਅਸੀਂ ਕਵਾਂਗੇ ਕਿ ਜਲਦੀ ਤੋਂ ਜਲਦੀ ਜਿਹੜਾ ਕਾਉਸਸ ਰਿਲੀਜ਼ ਕੀਤਾ ਜਾਏ ਦੇਖੋ ਜੀ ਅਸੀਂ ਅੱਜ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਹਾਂ ਸਾਡੇ ਨਾਲ ਸਰ ਵਰਗ ਦੇ ਜਿਹੜੇ ਸਮਾਜ ਦੇ ਲੋਕ ਮੌਜੂਦ ਨੇ ਅਸੀਂ ਸਾਰਿਆਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਪੰਜਾਬ ਦਾ ਕਾਉਸਸ ਰਿਲੀਜ਼ ਕੀਤਾ ਜਾਏ ਭਗਵੰਤ ਮਾਨ ਦਾ ਵਿਰੋਧ ਕਰਾਂਗੇ ਹਨ ਮਹਾਨ ਹੈ ਮੇਰਾ ਰਾਸ਼ਟਰੀ ਗੁਰੱਖਿਆ ਮਾ ਸੰਗਤੋ ਅੱਜ ਤੋਂ ਡਿਵੈਲਪਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਜਣਾ ਕਰਨਾ ਹੈ ਅੱਜ ਜਿਹੜਾ ਕੋਟੈਸਟ ਕੀਤਾ ਜਾ ਰਿਹਾ ਪੁਕੀਗਾਰ ਚੌਂਗਲੇਸ਼ ਕੀਤਾ ਜਾ ਰਿਹਾ ਹੈ ਗਊ ਮਤਾ ਕਰਕੇ ਕੀਤਾ ਜਾ ਰਿਹਾ ਕਿਉਂਕਿ 2023 ਵਿੱਚ ਪ੍ਰੋਟੈਸਟ ਕਰਕੇ ਇੱਕ ਜਗਾ ਲੋਟ ਕਰਵਾਈ ਗਈ ਸੀ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀਗੀ ਅਲੋਟ ਔਰ ਦੋ ਜਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਉਹ ਗਊਸ਼ਾਲਾ ਬਣ ਕੇ ਤਿਆਰ ਹੋਣੀ ਸੀਗੀ ਅੱਜ ਉਸ ਨੂੰ ਦੋ ਤੋਂ 2.5 ਸਾਲ ਹੋ ਗਏ ਨੇ ਨਾਲ 2 ਕਰੋੜ ਰੁਪਏ ਸੈਂਸ਼ਨ ਹੋਇਆ ਸੀਗਾ ਉਹ ਗਊਸ਼ਾਲਾ ਹਜੇ ਬਿਲਕੁਲ ਵੀ ਤਿਆਰ ਨਹੀਂ ਹੋਈ ਬਣੀ ਨਹੀਂ ਐ ਸਿਰਫ ਪਿੱਲਰ ਹੀ ਉਹਦੇ ਇਕੱਠੇ ਕੀਤੇ ਗਏ ਨੇ ਔਰ ਗਊ ਮਾਤਾ ਦੀਆਂ ਹਾਲਤ ਜਿਹੜੀ ਸੜਕਾਂ ਤੇ ਰੁੱਲਦੀਆਂ ਪਈਆਂ ਨੇ ਕੂੜਾ ਕਰਕਟ ਖਾਂਦੇ ਉਹਨਾਂ ਨੂੰ ਦੇਖਦੇ ਹੋਏ ਇਹ ਪ੍ਰੋਟੈਸਟ ਕੀਤਾ ਗਿਆ ਹੈ ਕਿ ਤਾਜੋ ਜਲਦੀ ਉਹਨਾਂ ਦਾ ਸ਼ੈਲਟਰ ਬਣ ਸਕੇ ਔਰ ਉਹਨਾਂ ਨੂੰ ਆਪਣੇ ਘਰ ਪੰਗਾਇਆ ਜਾਵੇ। ਜਵੇਂ ਬਣਾ ਕੀਤਾ ਜਾ ਰਿਹਾ ਪ੍ਰੋਟੈਸਟ ਜੀ ਇਹ ਪੁਤਲੀਕੋਟ ਚੌਂਕ ਚ ਸੀ ਭਗਵੰਤ ਮਾਨ ਦਾ ਪੁੱਤਰਾ ਛੜ ਕੇ ਜਿਹੜਾ ਪ੍ਰੋਟੈਸਟ ਕਰ ਰਿਹਾ ਜੇ ਹੋ ਸਕਿਆ ਜੇ ਸਾਡੀ ਗੱਲ ਨਹੀਂ ਮੰਨੀ ਗਈ ਤਾਂ ਅਸੀਂ ਚੌਂਕੀ ਜਮ ਕਰਾਂਗੇ।